ਤੇ ਜਿਹੜਾ ਸੈਂਟਰ ਗਵਰਨਮੈਂਟ 'ਚ ਉਹ 'ਚੋਂ ਸਾਨੂੰ ਆ ਜਾਂਦਾ ਜੀ, ਔਰ ਅਸੀਂ ਉਹ ਸੈਂਟਰ ਗਵਰਨਮੈਂਟ ਦੇ ਪੈਸੇ ਦੀ ਡਿਵੈਲਪਮੈਂਟ ਵਾਸਤੇ ਦਿਨ ਕਹਿੰਦਾ ਰਾਤ ਇੱਕ ਕਰ ਦਿੰਦੇ ਆ, ਤੇ ਫਿਰ ਸਾਡਾ ਜੇ ਕੰਮ ਮਹੂਰਤ ਨੂੰ ਲੇਟ ਹੋਏ ਤੇ ਕਿੱਡੀ ਮਾੜੀ ਗੱਲ ਆ।
ਠੀਕ ਹੈ, ਰਹਿੰਦਾ
ਹੈਗਾ ਹੀ ਕੋਈ ਗ੍ਰਾਂਟ ਨਹੀਂ ਪੰਜਾਬ ਸਰਕਾਰ ਵੱਲੋਂ ਸਾਨੂੰ ਕਾਰਪੋਰੇਸ਼ਨ 'ਚ। ਫਿਰ ਵੇਖੋ ਗਲੀਆਂ ਦੀਆਂ ਕੁਛ ਸਾਨੂੰ ਲੋੜ ਸੀਗੀ, ਰੰਧਾਵਾ ਸਾਹਿਬ ਨੂੰ ਬੇਨਤੀ ਕੀਤੀ, ਅਠੱਤੀ ਲੱਖ ਰੁਪਈਆ ਸਾਨੂੰ ਬਟਾਲੇ ਦੀ ਗਲੀਆਂ ਬਣਾਉਣ ਵਾਸਤੇ ਰੰਧਾਵਾ ਸਾਹਿਬ ਨੇ ਦਿੱਤਾ। ਉਹਦੇ ਵਿੱਚੋਂ ਕੰਮ ਚੱਲ ਰਿਹਾ। ਜਿਹੜੇ ਤੁਸੀਂ ਲੋਕਾਂ ਨੇ ਐਨ ਓ ਸੀਆਂ ਦਿੱਤੀਆਂ, ਤੁਸੀਂ ਲੋਕ ਨਕਸ਼ਾ ਪਾਸ ਕਰਾਉਂਦੇ ਹੋ, ਤੁਸੀਂ ਪ੍ਰਾਪਰਟੀ ਟੈਕਸ ਦਿੰਦੇ ਹੋ, ਉਹ ਪੈਸੇ ਸਾਡੇ ਕੋਲ ਇਕੱਠੇ ਹੁੰਦੇ ਆ ਤੇ ਉਹਦੇ ਅਸੀਂ ਕੰਮ ਕਰਾਉਂਦੇ ਆ।
ਬਟਾਲਾ ਦੇ ਵਿੱਚ ਕਈ ਸੜਕਾਂ ਇਹੋ ਜਿਹੀਆਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਰਹੀ ਕਿ ਉਹ ਸੜਕਾਂ ਦੀ ਨੁਹਾਰ ਬਦਲੀ ਜਾਵੇ, ਮਾੜੇ ਹਾਲਾਤ ਦੇ ਵਿੱਚ ਹੈ, ਔਰ ਉਹ ਪ੍ਰੋਜੈਕਟਸ ਨੂੰ ਨੂੰ ਲੈ ਕੇ ਇੱਕ ਵੀਡੀਓ ਜਾਰੀ ਹੁੰਦਾ। ਬੀਤੇ ਕੱਲ ਇੱਕ ਵੀਡੀਓ ਜਾਰੀ ਹੁੰਦਾ, ਕਾਂਗਰਸ ਦੇ ਹੀ ਐਮਸੀ ਔਰ ਕਾਂਗਰਸ ਦੇ ਪ੍ਰਧਾਨ, ਸ਼ਹਿਰੀ ਪ੍ਰਧਾਨ ਜਿਹੜੇ ਨੇ, ਉਹ ਇੱਕ ਵੀਡੀਓ ਜਾਰੀ ਕਰਦੇ ਆ ਔਰ ਦੱਸਦੇ ਨੇ ਕਿ ਸਤਾਈ ਕਰੋੜ ਰੁਪਏ ਦਾ ਫੰਡ ਉਹਨਾਂ ਸੜਕਾਂ ਦੀ ਨੁਹਾਰ ਬਦਲਣ ਲਈ, ਉਹਨਾਂ ਸੜਕਾਂ ਨੂੰ ਡਿਵੈਲਪ ਕਰਨ ਲਈ ਆ ਚੁੱਕਾ, ਲੇਕਿਨ ਉਹ ਕੰਮ ਸ਼ੁਰੂ ਨਹੀਂ ਹੋ ਪਾ ਰਹੇ। ਆਪਾਂ ਗੱਲ ਹੀ ਕਰਦੇ ਆ ਉਹਨਾਂ ਨਾਲ ਕਿ ਕੀ ਇਹ ਪੂਰਾ ਮਾਮਲਾ ਕੀ ਹੈ। ਵੀਡੀਓ ਤੁਹਾਡਾ ਸਾਹਮਣੇ ਆਂਦਾ ਜਿਹਦੇ ਵਿੱਚ ਤੁਸੀਂ ਗੱਲ ਕਰਦੇ ਪਏ ਹੋ ਕਿ ਕਰੋੜਾਂ ਰੁਪਏ ਦਾ ਬਜਟ ਜਿਹੜਾ ਸੈਂਟਰ ਗਵਰਨਮੈਂਟ ਦਾ ਆਇਆ ਹੋਇਆ, ਲੇਕਿਨ ਲੱਗ ਨਹੀਂ ਰਿਹਾ। ਲੱਗ ਕਿਉਂ ਨਹੀਂ ਰਿਹਾ? ਇਹ ਜਦੋਂ ਪੈਸਾ ਹੀ ਆ ਗਿਆ, ਸਰਕਾਰ ਦੇ ਕੋਲ ਆ ਗਿਆ ਜਾਂ ਤੁਹਾਡੀ ਨਿਗਮ ਕੋਲ ਆ ਗਿਆ, ਤਾਂ ਫਿਰ ਕੀ ਮੁਸ਼ਕਲਾਂ ਕੀ ਹੈ?
ਸਭ ਤੋਂ ਪਹਿਲਾਂ ਬਹੁਤ ਬਹੁਤ ਨਮਸਕਾਰ ਸਰ। ਬੇਨਤੀ ਹੈ ਵੀ ਜਿਹੜੀ ਕੱਲ੍ਹ ਮੈਂ ਵੀਡੀਓ ਜਾਰੀ ਕੀਤੀ ਉਹ ਇੱਕ ਇੱਦਾਂ ਸੀਗਾ ਵੀ ਸੈਂਟਰ ਸਰਕਾਰ ਵੱਲੋਂ ਹਮੇਸ਼ਾ ਹੀ ਗ੍ਰਾਂਟਾਂ ਆਉਂਦੀਆਂ ਸਾਨੂੰ, ਤੇ ਉਹ ਗ੍ਰਾਂਟਾਂ ਐਰਕੀ ਡਿਵੈਲਪਮੈਂਟ ਫੰਡ ਆਈਆਂ। ਡਿਵੈਲਪਮੈਂਟ ਫੰਡ ਦੇ ਪ੍ਰਤੀ ਸਾਨੂੰ ਸਤਾਈ ਕਰੋੜ ਰੁਪਏ ਦੀ ਗ੍ਰਾਂਟ ਆਈ, ਜਿਸ 'ਚ ਵੱਖ-ਵੱਖ ਅਸੀਂ ਸ਼ਹਿਰ ਦੀਆਂ ਸੜਕਾਂ ਨੂੰ ਪਾਇਆ, ਜਿਹਦੇ 'ਚ ਬਹੁਤ ਸਾਰੀ ਆਵਾਜਾਈ ਹੁੰਦੀ ਹੈ, ਤੇ ਉਹਨੂੰ ਸੀਮਿੰਟਡ ਬਣਾਉਣ ਵਾਸਤੇ ਅਸੀਂ ਬੇਨਤੀ ਕੀਤੀ ਗਈ। ਔਰ ਅਸੀਂ ਬਾਰਾਂ ਇੱਕ ਦੋ ਹਜ਼ਾਰ ਛੱਬੀ ਦਾ ਇਹ ਕਹਿੰਦਾ ਇਹ ਪਾਸ ਕੀਤੀਆਂ ਔਰ ਵਰਕ ਆਰਡਰ ਜਿਹੜੇ ਆ ਮੇਅਰ ਸਾਹਿਬ ਵੱਲੋਂ ਸਾਈਨ ਕਰ ਦਿੱਤੇ ਗਏ ਆ, ਲੇਕਿਨ ਉਹ ਕੰਮ ਸ਼ੁਰੂ ਨਹੀਂ ਹੋ ਸਕੇ। ਮੈਂ ਜੋ ਕੱਲ੍ਹ ਗਿਆ, ਮੇਰੇ ਐਕਚੁਅਲੀ ਮੇਰੇ ਇੱਥੇ ਇੱਕ ਵਾਰਡ ਦੇ ਵਿੱਚ ਇਹ ਕੰਮ ਹੁੰਦਾ ਸੀਗਾ ਡਿਫੈਂਸ ਰੋਡ ਦਾ ਤੇ ਸਟਾਫ ਰੋਡ ਦੇ ਉੱਤੇ ਅਸੀਂ ਲਿੰਕ ਜੋੜਨਾ ਸੀ। ਅਸੀਂ ਪਿੱਛੇ ਜੋ ਸਰਕਾਰ ਸਾਡੀ ਕਾਂਗਰਸ ਦੀ ਤੇ ਅਸੀਂ ਜਦੋਂ ਸ਼ੁਰੂ ਕਰਨ ਲੱਗੇ ਤੇ ਉਹ ਸਰਕਾਰ ਬਦਲ ਗਈ, ਸਰਕਾਰ ਨਵੀਂ ਬਣੀ ਤਾਂ ਸ਼ੁਰੂ ਕਰਨ ਲੱਗੇ ਤੇ ਜੋ ਇਕੱਤੀ ਮਾਰਚ ਤੱਕ ਸਾਨੂੰ ਕੰਮ ਬਣਾਉਣਾ ਚਲਾਉਣਾ ਸੀਗਾ ਤੇ ਉਹ ਸਾਡੇ ਪੈਸੇ ਵਾਪਸ ਚਲੇ ਗਏ। ਮੈਨੂੰ ਬੜਾ ਦੁੱਖ ਹੋਇਆ। ਕੱਲ੍ਹ ਮੇਰੇ ਮਨ 'ਚ ਗੱਲ ਆਈ, ਮੈਂ ਮੇਅਰ ਸਾਹਿਬ ਆਹ ਕੰਮ ਕਿਉਂ ਨਹੀਂ ਸ਼ੁਰੂ ਹੋਣ ਡੇ? ਕਿ ਤੁਸੀਂ ਇੱਕ ਮੈਨੂੰ ਰੰਧਾਵਾ ਸਾਹਿਬ ਦੇ ਪੀਏ ਦਾ ਦਿੱਲੀ ਤੋਂ ਫੋਨ ਆਇਆ ਵੀ ਜਿਹੜੇ ਸਾਡੇ ਫੰਡਸ ਨੇ ਸੈਂਟਰ ਗਵਰਨਮੈਂਟ ਦੇ, ਉਹ ਕੰਮ ਚੱਲ ਰਹੇ ਆ ਕਿ ਨਹੀਂ ਚੱਲ ਰਹੇ? ਮੈਂ ਕਿਹਾ ਬਿਲਕੁਲ ਚੱਲ ਰਹੇ ਆ। ਮੈਨੂੰ ਉਹਨਾਂ ਨੇ ਦੱਸਿਆ ਵੀ ਸਿਰਫ ਨਾ ਮਹੂਰਤ ਨੂੰ ਕੰਮ ਰਹਿ ਗਿਆ ਵੀ ਐਮ ਐਲ ਏ ਸਾਹਿਬ ਕੋਲ ਟਾਈਮ ਨਹੀਂ ਲੱਗਣ ਡਿਆ, ਜਿੱਦਣ ਐਮ ਐਲ ਏ ਸਾਹਿਬ ਟਾਈਮ ਕਰਦੇ ਆ ਕੱਢਦੇ ਆ ਤੇ ਮਹੂਰਤ ਕਰਕੇ ਕੰਮ ਸ਼ੁਰੂ ਹੋ ਜਾਂਦਾ। ਤੇ ਮੈਂ ਕਿਹਾ ਯਾਰ ਮਹੂਰਤ ਤੁਸੀਂ ਕਰ ਲਓ, ਇਹ ਕਿਹੜਾ ਉਹ ਕਹਿੰਦਾ ਇਹ ਬਾਹਰ ਦਾ ਕੰਮ ਹੈ, ਸ਼ਹਿਰ।
ਕਿਉਂਕਿ ਮੇਅਰ ਹੈ, ਨਗਰ ਨਿਗਮ ਦੇ ਮੇਅਰ ਆ, ਉਹ ਵੀ ਤੇ ਕਰ ਸਕਦੇ।
ਉਹ ਕਹਿੰਦੇ ਵੀ ਤੈਨੂੰ ਪਤਾ ਸੰਜੀਵ ਵੀ ਮੈਂ ਮਹੂਰਤ ਦੇ ਉੱਪਰ ਜ਼ਿਆਦਾ ਵਿਸ਼ਵਾਸ ਨਹੀਂ ਰੱਖਦਾ, ਮੈਂ ਹਮੇਸ਼ਾ ਹੀ ਕਹਿੰਦਾ ਕੰਮ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਵੇਖੋ ਵੀ ਇੰਨੇ ਮਿਊਨਿਸਪਲ ਫੰਡ ਦੇ ਵਿੱਚੋਂ ਕੰਮ ਕੀਤੇ ਜਾਂਦੇ ਜਿਸ 'ਚ ਮੇਅਰ ਸਾਹਿਬ ਦੀ ਪਲੇਟ ਦੇ ਉੱਤੇ ਨਾਮ ਵੀ ਨਹੀਂ ਲਿਖਿਆ ਹੁੰਦਾ। ਕਹਿੰਦੇ ਮੈਂ ਤਾਂ ਕਦੀ ਇਹ ਗੱਲ ਮਹਿਸੂਸ ਹੀ ਨਹੀਂ ਕੀਤੀ ਵੀ ਮਹੂਰਤ, ਮੈਂ ਕਿਹਾ ਕੰਮ ਸ਼ੁਰੂ ਕਰੋ, ਲੋਕਾਂ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਆ, ਕੰਮਾਂ ਦੀ ਕਿਹੜੀ ਗੱਲ। ਲੇਕਿਨ
ਸੰਜੀਵ ਜੀ, ਜਿਹੜੀਆਂ ਤੁਸੀਂ ਸਤਾਈ ਕਰੋੜ ਦੀ ਫੰਡ ਦੀ ਗੱਲ ਕਰਦੇ ਪਏ ਹੋ, ਜਿਹੜੇ ਵਰਕ ਆਰਡਰ ਦੀ ਗੱਲ ਕਰਦੇ ਪਏ ਹੋ, ਉਹ ਜਿਹੜੇ ਕੰਮ ਨੇ, ਸੜਕਾਂ ਨੇ, ਬਹੁਤ ਸਮੇਂ ਤੋਂ ਲਟਕੇ ਹੋਏ ਪ੍ਰੋਜੈਕਟ ਆ, ਸ਼ਾਇਦ ਇੱਕ ਰੇਲਵੇ ਰੋਡ ਦਾ ਵੀ ਸੜਕ ਆ ਜਿੱਥੋਂ ਰੋਜ਼ ਮੇਰੇ ਟਰੱਕ ਲੰਘਦੇ ਨੇ, ਕਿਉਂਕਿ ਜਦੋਂ ਉੱਥੇ ਸਪੈਸ਼ਲ ਲੱਗਦੀ ਹੈ ਜਾਂ ਕੋਈ ਵੀ ਆਵਾਜਾਈ ਹੈ, ਮੇਨ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਰੋਡ ਆ, ਹੋਰ ਇਦਾਂ ਦੀਆਂ ਜਿਹੜੀਆਂ ਸੜਕਾਂ ਲੋਕਾਂ ਨੇ ਲੰਬੇ ਸਮੇਂ ਤੋਂ ਲਟਕੇ ਹੋਏ ਸੀ, ਲੇਕਿਨ ਹੁਣ ਤੁਸੀਂ ਵੀ ਐਮਸੀ ਹੋ, ਤੁਸੀਂ ਕਾਂਗਰਸ ਦੇ ਪ੍ਰੈਜ਼ੀਡੈਂਟ ਵੀ ਹੋ, ਫਿਰ ਕਮੀ ਕਿਉਂ ਆ ਨਾ?
ਕਮੀ ਸ- ਵੇਖੋ ਵੇਖੋ ਜੀ, ਮੈਂ ਇੱਕ ਗੱਲ ਦੱਸਾਂ ਬੜੀ ਸਪਸ਼ਟ, ਚਾਹੇ ਉਹ ਭਾਰਤੀ ਜਨਤਾ ਪਾਰਟੀ ਚਾਹੇ ਆਮ ਆਦਮੀ ਪਾਰਟੀ ਆ, ਉਹ ਇੱਕ ਤੰਜ ਕੱਸਦੀ ਕਾਂਗਰਸ ਨੇ ਕੀਤਾ ਕੀ।
ਤੁਸੀਂ ਥੋੜਾ ਐਫਰਟਸ ਕਰੋ ਆਪ।
ਬਟਾਲੇ ਕੈਂ ਕਾਂਗਰਸ ਦੇ ਵਿੱਚ ਕਾਂਗਰਸ ਪ੍ਰੈਜ਼ੀਡੈਂਟ ਮੈਂ ਵਾਂ, ਲੇਕਿਨ ਕਾਂਗਰਸ ਦੀ ਸਾਡੇ ਕੋਲ ਕਾਰਪੋਰੇਸ਼ਨ ਆ। ਜਦੋਂ ਇਹ ਹੁਣ ਮੈਂ ਸ਼ੁਰੂਆਤ ਕੀਤੀ ਆ ਵੀ ਇਹ ਤੰਜ ਜਿਹੜੇ ਕੱਸਦੇ ਨਾਲ ਜਵਾਬ ਤੇ ਜ਼ਰੂਰ ਦਈਏ, ਕੰਮ ਤਾਂ ਬਹੁਤ ਕਰਦੇ ਆ। ਦੇਖੋ ਅਸੀਂ ਠੂਠਾ ਹੀ ਫੜਿਆ ਜੀ ਸੈਂਟਰ ਸਰਕਾਰ ਅੱਗੇ ਤੇ ਪੰਜਾਬ ਸਰਕਾਰ ਦੇ ਅੱਗੇ ਵੀ ਅਸੀਂ ਸਾਨੂੰ ਬਟਾਲੇ ਸ਼ਹਿਰ ਵਾਸਤੇ ਕੋਈ ਫੰਡ ਦਿਓ, ਬਟਾਲੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੋਈ ਪੈਸਾ ਧੇਲਾ ਦਿਓ, ਅਸੀਂ ਬਟਾਲੇ ਲਾ ਸਕੀਏ। ਜੋ ਕਿ ਪੰਜਾਬ ਸਰਕਾਰ ਵੱਲੋਂ ਤਾਂ ਸਾਡਾ ਠੂਠਾ ਖਾਲੀ ਰਹਿੰਦਾ ਜੀ, ਉੱਥੋਂ ਤੱਕ ਕੱਖ ਆਉਂਦਾ ਨਹੀਂ, ਤੇ ਜਿਹੜਾ ਸੈਂਟਰ ਗਵਰਨਮੈਂਟ 'ਚ ਉਹ 'ਚੋਂ ਸਾਨੂੰ ਆ ਜਾਂਦਾ ਜੀ। ਔਰ ਅਸੀਂ ਉਹ ਸੈਂਟਰ ਗਵਰਨਮੈਂਟ ਦੇ ਪੈਸੇ ਦੀ ਡਿਵੈਲਪਮੈਂਟ ਵਾਸਤੇ ਦਿਨ ਕਹਿੰਦਾ ਰਾਤ ਇੱਕ ਕਰ ਦਿੰਦੇ ਆ, ਤੇ ਫਿਰ ਸਾਡਾ ਜੇ ਕੰਮ ਮਹੂਰਤ ਹੁਣੋਂ ਲੇਟ ਹੋਏ ਤੇ ਕਿੱਡੀ ਮਾੜੀ ਗੱਲ ਆ।
ਠੀਕ ਹੈ, ਪੰਜਾਬ
ਔਰ ਮੈਂ ਤੇ ਬੇਨਤੀ ਕੀਤੀ ਹੈ ਕੱਲ ਐਮਐਲਏ ਸਾਹਿਬ ਨੂੰ, ਐਮਐਲਏ ਸਾਹਿਬ ਟਾਈਮ ਕੱਢੋ, ਨਹੀਂ ਟਾਈਮ ਤੇ ਮੁੜ ਕੇ ਚੱਲਦੇ ਕੰਮ 'ਚ ਟਿੰਗ ਜਾ ਕੇ ਮਹੂਰਤ ਕਰ ਦਿਓ, ਕੰਮ ਤੇ ਸ਼ੁਰੂ ਕਰਾ ਲਈਏ।
ਨਹੀਂ, ਪੰਜਾਬ ਸਰਕਾਰ ਤਾਂ ਕਹਿ ਖਾਲੀ ਠੂਠਾ ਹੀ ਰਹਿੰਦਾ
ਹੈਗਾ ਹੀ ਕੋਈ ਗ੍ਰਾਂਟ ਨਹੀਂ ਪੰਜਾਬ ਸਰਕਾਰ ਵੱਲੋਂ ਸਾਨੂੰ ਕਾਰਪੋਰੇਸ਼ਨ 'ਚ। ਫਿਰ ਵੇਖੋ ਗਲੀਆਂ ਦੀਆਂ ਕੁਛ ਸਾਨੂੰ ਲੋੜ ਸੀਗੀ, ਰੰਧਾਵਾ ਸਾਹਿਬ ਨੂੰ ਬੇਨਤੀ ਕੀਤੀ, ਅਠੱਤੀ ਲੱਖ ਰੁਪਈਆ ਸਾਨੂੰ ਬਟਾਲੇ ਦੀ ਗਲੀਆਂ ਬਣਾਉਣ ਵਾਸਤੇ ਰੰਧਾਵਾ ਸਾਹਿਬ ਨੇ ਦਿੱਤਾ, ਜਿਹਦੇ ਐਮਪੀ ਫੰਡ ਦੇ ਵਿੱਚੋਂ।
ਐਮਪੀ ਫੰਡ ਚੋਂ,
ਪਰ ਉਹ ਐਮਪੀ ਫੰਡ 'ਚ ਦਿੱਤਾ ਜਿਹਦੇ ਅੱਜ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਪੰਜਾਬ ਸਰਕਾਰ ਦੇ ਨੁਮਾਇੰਦੇ ਆਪਣੀਆਂ ਲਾ ਲੈਂਦੇ ਨੇ ਪਲੇਟਾਂ ਵੀ ਅਸੀਂ ਪੰਜਾਬ ਸਰਕਾਰ ਨੇ ਆਹ ਫੰਡ ਦਿੱਤਾ। ਕੀ ਐਮਪੀ ਫੰਡ 'ਚੋਂ ਜਿਹੜੇ ਸਾਨੂੰ ਪੈਸੇ ਆਏ ਨੇ, ਸੈਂਟਰ ਸਰਕਾਰ ਜਿਹੜੇ ਪੈਸੇ ਆਏ ਚੋਂ ਰੰਧਾਵਾ ਸਾਹਿਬ ਦਾ ਉਸ ਪਲੇਟ ਦੇ ਉੱਤੇ ਨਾਮ ਨਹੀਂ ਲਿਖਿਆ ਜਾਣਾ ਚਾਹੀਦਾ ਵੀ ਉਹ ਐਮਪੀ ਫੰਡ 'ਚ ਪੈਸੇ ਆਏ ਨੇ? ਫਿਰ ਦੇਖੋ ਮੈਂ ਇੱਕ ਗੱਲ ਵੇਖੋ, ਅਗਰ ਅਸੀਂ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਤੇ ਐਮਪੀ ਫੰਡ 'ਚੋਂ ਸਾਨੂੰ ਦਸ ਲੱਖ ਰੁਪਇਆ ਵਾਰ ਮੈਮੋਰੀਅਲ ਵਾਸਤੇ ਰੰਧਾਵਾ ਸਾਹਿਬ ਨੇ ਦਿੱਤਾ। ਉਹਦਾ ਕੰਮ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕੰਮ ਦੀ ਡਿਲੇ ਆ, ਪੰਜਾਬ ਦੇ ਡਿਪਾਰਟਮੈਂਟ ਵੱਲੋਂ ਕੰਮ ਦੀ ਡਿਲੇ ਆ, ਸੈਂਟਰ ਸੈਂਟਰ ਫੰਡ ਸੈਂਟਰ ਦੇ ਫੰਡ ਵੱਲੋਂ ਕੋਈ ਗੱਲ ਨਹੀਂ ਹੈਗੀ।
ਕਿਉਂ ਨਹੀਂ ਕਰਦੇ?
ਦਸ ਲੱਖ ਰੁਪਈਆ ਪੀਡਬਲਯੂਡੀ ਕੋ ਪਿਆ ਵਾ ਵਾਰ ਮੈਮੋਰੀਅਲ ਬਣਾਉਣ ਵਾਸਤੇ ਸਾਡਾ, ਜਿੱਥੇ ਇਹ ਆਰਾ ਬਾਵਲ ਕਾਲਜ ਦੇ ਲਾਗੇ
ਉਹ ਪੁਰਾਣਾ ਜਿਹੜਾ ਵਾਰ ਮੈਮੋਰੀਅਲ।
ਪੁਰਾਣਾ ਵਾਰ ਮੈਮੋਰੀਅਲ, ਉੱਥੇ ਕੰਮ ਨਹੀਂ ਸ਼ੁਰੂ ਹੋ ਰਿਹਾ। ਉਹ ਕੱਲ ਫਿਰ ਰਿਮਾਈਂਡਰ ਪਾਇਆ ਗਿਆ ਵਾ ਰੰਧਾਵਾ ਸਾਹਿਬ ਵੱਲੋਂ ਦਿੱਲੀ ਤੋਂ। ਫਿਰ ਵੇਖੋ ਦਸ ਲੱਖ ਰੁਪਈਆ, ਵੀਹ ਲੱਖ ਰੁਪਈਆ ਮੰਗਿਆ ਸੀ ਪਵਨ ਕੁਮਾਰ ਪੰਮਾ ਜੀ ਨੇ ਅਚਲੇਸ਼ਵਰ ਧਾਮ ਵਿਖੇ ਇਹ ਉਹ ਲਗਾਉਣੀ ਸੀਗੀ ਅਸੀਂ ਸੋਲਰ ਸਿਸਟਮ ਦਾ। ਉਹਨਾਂ ਕੇ ਦਸ ਲੱਖ ਰੁਪਈਆ ਮੇਰੇ ਕੋਲ ਹੁਣ ਲੈ ਲਓ, ਦਸ ਲੱਖ ਰੁਪਈਆ ਮੇਰੇ ਕੋਲ ਅਗਲੀ ਮਾਰਚ ਤੋਂ ਬਾਅਦ ਲੈ ਲਿਓ। ਦਸ ਲੱਖ ਰੁਪਈਆ ਉਹਨਾਂ ਨੂੰ ਦੇ ਦਿੱਤਾ, ਠੀਕ ਹੈ ਜੀ। ਉਸ ਤੋਂ ਬਾਅਦ ਵੇਖੋ ਤੁਹਾਨੂੰ ਸ਼ਾਇਦ ਮੈਂ ਤੁਹਾਨੂੰ ਚਿੱਠੀ ਵੀ ਦੇ ਦਾਂਗਾ, ਰੰਧਾਵਾ ਸਾਹਿਬ ਗਡਕਰੀ ਸਾਹਿਬ ਕੋ ਗਏ, ਕਹਿੰਦੇ ਵੀ ਸਾਡੇ ਬਟਾਲੇ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ, ਗੁਰੂ ਨਾਨਕ ਦੇਵ ਜੀ ਆਏ ਨੇ ਗੁਰੂ ਨਾਨਕ ਦੇਵ ਜੀ ਦੇ ਜਿੱਥੇ ਵਿਆਹ ਡੇਰਾ ਸਾਹਿਬ ਗੁਰਦੁਆਰਾ ਤੇ ਕੰਧ ਸਾਹਿਬ ਗੁਰਦੁਆਰਾ, ਜਿੱਥੇ ਜਿੰਨੇ ਰਸਤੇ ਜਾਂਦੇ ਨੇ, ਉਹ ਸਾਰੇ ਰਸਤੇ ਜਿਹੜੇ ਆ ਪੱਕੇ ਹੋਣੇ ਚਾਹੀਦੇ ਆ। ਔਰ ਔਰ ਗਡਕਰੀ ਨੇ ਸਪੈਸ਼ਲ ਇੱਕ ਚਿੱਠੀ ਭੇਜੀ ਹੈ, ਚਿੱਠੀ ਮੇਰੇ ਮੋਬਾਈਲ 'ਚ ਪਈ ਹੈ, ਤੁਹਾਨੂੰ ਦਿਖਾ ਦਿੰਦਾ। ਉਹਨਾਂ ਨੇ ਕਿਹਾ ਗਿਆ ਵੀ ਆਉਣ ਵਾਲੇ ਟਾਈਮ 'ਚ ਉਹ ਜਿੰਨੇ ਵੀ ਰਸਤੇ ਆ ਸਾਰੇ ਅਸੀਂ ਸੈਂਟਰ ਸਰਕਾਰ ਚੋਂ ਪੈਸੇ ਭੇਜਾਂਗੇ, ਰੰਧਾਵਾ ਸਾਹਿਬ ਤੁਹਾਨੂੰ ਫੰਡ ਦੇਵਾਂਗੇ, ਤੁਸੀਂ ਉਹ ਫੰਡ ਜਿਹੜਾ ਵਾ ਉੱਥੇ ਪੱਕੇ ਕਰਾ ਲਿਓ।
ਸਟੇਟ ਨੂੰ ਤੁਸੀਂ ਨਿਗਮ ਕਦੀ ਮਤੇ ਨਹੀਂ ਪਾਏ, ਭੇਜਿਆ ਨਹੀਂ ਕਦੀ ਲਿਸਟ?
ਅਸੀਂ ਹਮੇਸ਼ਾ ਹੀ ਮਤੇ, ਬੜੇ ਮਤੇ ਪਾਉਂਦੇ ਆ। ਕਾਰਪੋਰੇਸ਼ਨ ਜਦੋਂ ਮੀਟਿੰਗ ਆ, ਅਸੀਂ ਮਤਾ ਆਹ ਮਤਾ ਵੀ ਅਸੀਂ ਸੈਂਟਰ ਗਵਰਨਮੈਂਟ ਨੂੰ ਪਾ ਕੇ ਭੇਜਿਆ ਤੇ ਉਹਨਾਂ ਨੇ ਪੈਸੇ ਭੇਜੇ ਆ। ਪੰਜਾਬ ਸਰਕਾਰ ਨੂੰ ਮਤਾ ਪਾ ਕੇ ਭੇਜਣਾ ਤੇ ਪੈਸਾ ਕੋਈ ਆਉਂਦਾ ਨਹੀਂ। ਤਿੰਨ ਸੌ ਕਰੋੜ ਰੁਪਏ ਦੇ ਐਸਟੀਮੇਟ ਜਿਹੜੇ ਆ ਪੰਜਾਬ ਸਰਕਾਰ ਨੂੰ ਦਿੱਤੇ ਹੋਏ ਨੇ, ਭੇਜੇ ਹੋਏ ਨੇ, ਕੋਈ ਮਤਾ ਹੀ ਨਹੀਂ ਯਾਰ ਆ ਰਿਹਾ। ਜਿੰਨੇ ਵੀ ਬਟਾਲੇ 'ਚ ਕੰਮ ਚੱਲੇ ਨੇ, ਗਲੀਆਂ ਨਾਲੀਆਂ ਦੇ ਜਿੰਨੇ ਵੀ ਕੰਮ ਚੱਲ ਰਿਹਾ, ਜੇ ਸੜਕਾਂ ਦੇ ਤੇ ਉੱਧਰ ਆ ਗਏ, ਬਾਕੀ ਮਿਊਨਿਸਪਲ ਫੰਡ ਦੇ ਵਿੱਚੋਂ ਕੰਮ ਚੱਲ ਰਿਹਾ। ਜਿਹੜੇ ਤੁਸੀਂ ਲੋਕਾਂ ਨੇ ਐਨ ਓ ਸੀਆਂ ਦਿੱਤੀਆਂ, ਤੁਸੀਂ ਲੋਕ ਨਕਸ਼ਾ ਪਾਸ ਕਰਾਉਂਦੇ ਹੋ, ਤੁਸੀਂ ਪ੍ਰਾਪਰਟੀ ਟੈਕਸ ਦਿੰਦੇ ਹੋ, ਉਹ ਪੈਸੇ ਸਾਡੇ ਕੋਲ ਇਕੱਠੇ ਹੁੰਦੇ ਆ ਤੇ ਉਹਦੇ ਅਸੀਂ ਕੰਮ ਕਰਾਉਂਦੇ ਆ। ਅਸੀਂ ਕੋਈ ਅਹਿਸਾਨ ਨਹੀਂ ਲੋਕਾਂ ਦੇ ਕਰਨੇ, ਲੋਕਾਂ ਦੇ ਪੈਸੇ ਲੋਕਾਂ 'ਚ ਲਾ ਰਹੇ ਆ, ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ।
ਮਤਲਬ ਸਟੇਟ ਗਵਰਨਮੈਂਟ ਕੋਈ ਸਪੈਸ਼ਲ ਫੰਡ ਨਹੀਂ ਦੇ ਰਹੀ, ਕੋਈ ਡਿਵੈਲਪਮੈਂਟ ਦਾ ਫੰਡ ਨਹੀਂ ਦੇ ਰਹੀ।
ਕੋਈ ਕਾਰਪੋਰੇਸ਼ਨ ਨੂੰ ਸਟੇਟ ਗਵਰਨਮੈਂਟ ਵੱਲੋਂ ਕਿਸੇ ਕਿਸਮ ਦਾ ਕੋਈ ਸਪੈਸ਼ਲ ਫੰਡ ਨਹੀਂ ਆਇਆ। ਪਰ ਮੈਂ ਇਸ ਗੱਲ ਦੀ ਹਮੇਸ਼ਾ ਹੀ ਦੁਹਾਈ ਦਿੱਤੀ ਆ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਆ ਵੀ ਉੱਪਰ ਜਾ ਕੇ ਖੱਪ ਪਾਈਏ, ਉੱਪਰ ਜਾ ਕੇ ਬੇਨਤੀ ਕਰੀਏ ਵੀ ਸਾਡੇ ਕਾਰਪੋਰੇਸ਼ਨ ਨੂੰ ਕੋਈ ਨਾ ਕੋਈ ਪੈਸਾ ਧੇਲਾ ਦੇਵੋ ਤਾਂ ਜੋ ਅਸੀਂ ਲੋਕਾਂ ਦੀ ਮਦਦ ਕਰ ਸਕੀਏ। ਹੁਣ ਮੈਨੂੰ ਇੱਕ ਇੱਕ ਗੱਲ ਆ, ਕਿੰਨਾ ਚਿਰ ਰਹਿ ਗਿਆ ਐਮ ਐਲ ਏ ਇਲੈਕਸ਼ਨ ਆਉਣ ਦੇ ਵਿੱਚ? ਇੱਕ ਸਾਲ ਦਾ ਟਾਈਮ ਰਹਿ ਗਿਆ। ਅਸੀਂ ਇੱਕ ਸਾਲ 'ਚ ਕੀ ਕੁਛ ਕਰ ਲਾਂਗੇ? ਪਤਾ ਨਹੀਂ ਇਲੈਕਸ਼ਨ ਕੌਂਸਲਰ ਦੀ ਹੁੰਦੀ ਆ ਨਹੀਂ ਹੁੰਦੀ, ਪਰ ਅਸੀਂ ਲੋਕਾਂ 'ਚ ਜਵਾਬਦੇਹੀ ਆ, ਅਸੀਂ ਕੰਮ ਤੇ ਕੁਝ ਕਰੀਏ। ਸੋ ਮੇਰੇ ਕਹਿਣ ਦਾ ਭਾਵ ਆ ਜੇ
ਇਹ ਜਿਹੜੀ ਬਾਈਕ ਰੋਡ ਦੀ ਗੱਲ ਕੀਤੀ ਤੁਸੀਂ, ਇਹ ਤੇ ਸ਼ਾਇਦ ਜੇ ਕੰਮ ਨਾ ਸ਼ੁਰੂ ਹੋਣ ਤੇ ਇਹਦਾ ਵੀ ਟਾਈਮ ਬਾਉਂਡ ਹੋਊਗਾ, ਲੈਪਸ ਹੋਣ ਦਾ ਟਾਈਮ
ਇਹ ਸਤਾਈ ਕਰੋੜ ਰੁਪਇਆ ਅਸੀਂ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਖਰਚ ਕਰਨਾ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਇਹਦਾ ਖਰਚ ਕਰਨਾ।
ਸਤਾਈ ਕਰੋੜ।
ਜੇ ਅਸੀਂ ਨਾ ਖਰਚ ਕੀਤਾ ਤੇ ਪੈਸੇ ਜਿਹੜੇ ਵਾਪਸ ਚੱਲ ਜਾਣੇ। ਫਿਰ ਇੱਕ ਗੱਲ ਹੋਰ ਜੇ, ਜਿੰਨੇ ਵੀ ਸਾਡੇ ਕੱਚੇ ਕੋਠਿਆਂ ਦੀਆਂ ਗਰਾਂਟਾਂ ਨੇ, ਜਿਹੜੇ ਕੱਚੇ ਕੋਠੇ ਲੋਕਾਂ ਦੇ ਘਰਾਂ 'ਚ ਜਿਹੜੇ ਲੈਂਟਰ ਪਾਉਂਦੇ, ਉਹ ਵੀ ਸੈਂਟਰ ਸਰਕਾਰ ਵੱਲੋਂ ਆ। ਉਹ ਵੀ ਇੱਕ ਦਿਨ ਮੈਨੂੰ ਰੰਧਾਵਾ ਸਾਹਿਬ ਦਾ ਪੀਏ ਦਾ ਫੋਨ ਸੀਗਾ, ਸੰਜੀਵ ਕੱਚੇ ਕੋਠੇ ਦੀ ਗਰਾਂਟਾਂ ਤੇ ਤੁਹਾਡੀਆਂ ਪ੍ਰੋਪਰ ਆ ਰਹੀਆਂ, ਸਾਰਾ ਸਾਰਾ ਕੁਛ ਆ ਰਿਹਾ, ਮੈਨੂੰ ਓਕੇ ਕਰੋ। ਉਹ ਵੀ ਸੈਂਟਰ ਸਰਕਾਰ ਦੇ ਰਹੀ ਹੈ ਕੱਚੇ ਕੋਠੇ। ਪੰਜਾਬ ਸਰਕਾਰ ਤੇ ਕੁਝ ਦੇ ਨਹੀਂ, ਲੋਕਾਂ ਨੂੰ ਫੈਸਿਲਿਟੀ ਕੋਈ ਨਹੀਂ। ਰਾਸ਼ਨ ਲੈ ਲਈਏ, ਜਿਹੜਾ ਰਾਸ਼ਨ ਮਿਲਦਾ ਜੇ ਸਾਨੂੰ, ਉਹ ਵੀ ਸੈਂਟਰ ਸਰਕਾਰ ਦੇ ਰਹੀ ਹੈ। ਪੰਜਾਬ ਸਰਕਾਰ ਜਿਹੜਾ ਕਣਕ ਦਿੰਦੀ ਸੀ ਉਹ ਆਪਣਾ ਹਿੱਸਾ ਦੇਣ ਨਹੀਂ ਡਈ ਤੇ ਸੈਂਟਰ ਸਰਕਾਰ ਦੀ ਕਣਕ ਆ ਰਹੀ। ਲੋਕਾਂ ਨੂੰ ਪੁੱਛ ਕੇ ਵੇਖ ਲਓ, ਕਣਕ ਜਿੱਥੇ ਦਸ ਕਿਲੋ ਸੀ ਉਹ ਕਣਕ ਹੋ ਗਈ ਸੱਤ ਕਿਲੋ, ਛੇ ਕਿਲੋ, ਚਾਲੀ ਪਰਸੈਂਟ ਇਹਨਾਂ ਨੇ ਦੇਣਾ ਸੀ, ਉਹ ਆ ਨਹੀਂ ਰਿਹਾ। ਵੇਖੋ ਪੰਜਾਬ ਅੱਜ ਮੈਂ ਜੋ ਮਹਿਸੂਸ ਕਰ ਰਿਹਾ, ਇਹਦੇ ਵਿੱਚ ਕਿਸੇ ਵੀ ਲੀਡਰ ਦਾ ਕੋਈ ਕਸੂਰ ਨਹੀਂ, ਕਸੂਰ ਹੈਗਾ ਵਾ ਉੱਪਰਲੀ ਲੀਡਰਸ਼ਿਪ ਦਾ। ਸੀ ਐਮ ਸਾਹਿਬ ਫੇਲ ਹੋ ਗਏ ਆ ਪੰਜਾਬ ਸਰਕਾਰ ਚਲਾਉਣ 'ਚ, ਕਿਉਂਕਿ ਪੰਜਾਬ ਤੇ ਕਰਜ਼ਾ ਹੀ ਇੰਨਾ ਹੈ, ਪੰਜਾਬ ਤੇ ਕਰਜ਼ਾ ਹੀ ਇੰਨਾ ਹੈ, ਉਹ ਕਰਨ ਤੇ ਕਰਨ ਕੀ, ਕਿਸ਼ਤਾਂ ਤਾਰਨ ਕਿ ਲੋਕਾਂ ਨੂੰ ਫੈਸਿਲਿਟੀਆਂ ਦੇਣ, ਉਹਨਾਂ ਕੋਲ ਸਰਕਾਰ ਹੀ ਨਹੀਂ ਚੱਲ ਸਕੀ। ਦਿੱਲੀ ਵਾਲਿਆਂ ਦਾ ਪ੍ਰੈਸ਼ਰ ਹੀ ਇੰਨਾ ਗਾ ਕਿ ਉਹ ਪੰਜਾਬ ਨੂੰ ਦਬਾ ਕੇ ਰੱਖ ਦਿੱਤਾ।
ਸੋ ਅਸੀਂ ਇਹ ਗੱਲ ਨੂੰ ਮੈਂ ਇਹ ਗੱਲ ਨੂੰ ਸਮਝਣਾ ਵੀ ਜੋ ਕੁਝ ਵੀ ਹੈਗਾ, ਜੇ ਜਿੱਦੋਂ ਜੋ ਆਉਂਦਾ, ਸਾਨੂੰ ਉਹਦੀ ਪਹਿਲ ਦੇ ਆਧਾਰ ਤੇ ਕੰਮ ਕਰਨੇ ਚਾਹੀਦੇ ਆ ਤੇ ਸਰ ਕੰਮ ਸ਼ੁਰੂ ਹੋਣੇ ਚਾਹੀਦੇ। ਹੁਣ ਅਗਰ ਗੱਲ ਕਰੀਏ ਸਾਡੀ ਡਿਫੈਂਸ ਰੋਡ ਆ, ਡਿਫੈਂਸ ਰੋਡ ਦੇ ਉੱਤੇ ਮੈਂ ਰੰਧਾਵਾ ਸਾਹਿਬ ਨੂੰ ਬੇਨਤੀ ਕੀਤੀ, ਉਹ ਰਾਜਨਾਥ ਸਿੰਘ ਨੂੰ ਰਾਜਨਾਥ ਸਿੰਘ ਨੂੰ ਮਿਲੇ। ਰੰਧਾਵਾ ਸਾਹਿਬ ਇਹ ਗੱਲ ਕਰ ਰਹੇ ਆ ਵੀ ਆਉਣ ਵਾਲੇ ਟਾਈਮ 'ਚ ਜਦੋਂ ਡਿਫੈਂਸ ਰੋਡ ਦਾ ਸਿਸਟਮ ਕੁਛ ਪ੍ਰੋਪਰ ਵੇ ਨਾਲ ਚੱਲ ਰਿਹਾ, ਚੱਲ ਗਿਆ, ਕਹਿੰਦੇ ਇਹਨੂੰ ਖਰੀਦ ਕੇ ਵੀ ਮੈਂ ਰੁਪਈਆ ਵੀਹ ਲੱਖ ਲੱਗੇ, ਤੀਹ ਲੱਖ ਲੱਗੇ ਤਾਂ ਦਊਂਗਾ, ਇਹਦੇ ਉੱਪਰ ਜਿੰਨਾ ਵੀ ਉੱਤੇ ਮਟੀਰੀਅਲ ਪੱਕੇ ਕਰਨ ਦਾ ਪੈਸੇ ਤਾਂ ਵੀ ਉਹ ਮੈਂ ਆਪਣੇ ਫੰਡ 'ਚੋਂ ਦਊਂਗਾ, ਤੁਸੀਂ ਬੇਫਿਕਰ ਹੋ ਜਾਓ। ਹੁਣ ਗੱਲ ਤੇ ਹਾਂ ਅਸੀਂ ਤਾਂ ਅਗਰ ਬੇਫਿਕਰ ਆ ਤੇ ਉਹ ਅਸੀਂ ਐਮਪੀ ਫੰਡ 'ਚੋਂ ਬੇਫਿਕਰ ਆ ਵੀ ਸਾਨੂੰ ਰੰਧਾਵਾ ਸਾਹਿਬ ਨੂੰ ਦੇ ਦਿੰਦੇ ਆ, ਸੈਂਟਰ ਸਰਕਾਰ 'ਚੋਂ ਸਾਨੂੰ ਫੰਡ ਆ ਜਾਣਾ ਵਾ, ਤੇ ਪੰਜਾਬ ਸਰਕਾਰ ਤੇ ਤੇ ਆਸ ਹੀ ਹੈ ਨਹੀਂ ਜੀ ਕੋਈ ਸਾਹਿਬ।
ਪੰਜਾਬ ਸਰਕਾਰ ਦੇ ਨਗਰ ਨਿਗਮ ਬਟਾਲਾ ਦੇ ਐਮਸੀ ਵੀ ਨੇ, ਪ੍ਰਧਾਨ ਨੇ ਕਾਂਗਰਸ ਦੇ, ਔਰ ਸਿੱਧੇ ਤੌਰ ਤੇ ਇਹ ਕਹਿੰਦੇ ਕਿ ਸਤਾਈ ਕਰੋੜ ਦੇ ਫੰਡ ਜਿਹੜੇ ਸੈਂਟਰ ਦੇ ਇੱਕ ਲੈਪਸ ਹੋਣ ਵਾਲੀ ਕੰਡੀਸ਼ਨ ਦੇ ਉੱਤੇ ਹੈਗੇ ਆ ਕਿ ਜੇ ਸਤਾਈ ਕਰੋੜ ਦੇ ਫੰਡ ਜਲਦੀ ਨਾ ਖਰਚੇ ਤਾਂ ਸ਼ਾਇਦ ਬਟਾਲਾ ਦੇ ਲੋਕਾਂ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ ਸੀ, ਸੜਕਾਂ ਦੀਆਂ ਮੰਗਾਂ ਸੀ, ਡਿਵੈਲਪਮੈਂਟ ਦੇ ਕੰਮ, ਉਹ ਪੈਸੇ ਲੈਪਸ ਹੋ ਜਾਣਗੇ, ਤਾਂ ਕੰਮ ਜਲਦੀ ਸ਼ੁਰੂ ਹੋ ਜੇ। ਦੂਸਰਾ ਪੱਖ ਉਹਨਾਂ ਦਾ ਇਹ ਵੀ ਹੈ ਕਿ ਸਟੇਟ ਗਵਰਨਮੈਂਟ ਖਾਲੀ ਹੱਥ ਹੀ ਦਾਅਵੇ ਕਰਦੀ ਪਈ ਹੈ। ਸਟੇਟ ਗਵਰਨਮੈਂਟ ਵੱਲੋਂ ਨਗਰ ਨਿਗਮ ਬਟਾਲਾ ਨੂੰ ਕੋਈ ਵੀ ਅੱਜ ਤੱਕ ਪੈਸਾ ਨਹੀਂ ਡਿਵੈਲਪਮੈਂਟ ਵਾਸਤੇ ਦਿੱਤਾ ਗਿਆ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।